ਜਦੋਂ ਗੁਰੂ ਅੱਗੇ ਅਰਦਾਸ ਕਰਨੀ ਹੈ, ਕੋਈ ਕਹਿੰਦਾ ਖੜੇ ਹੋ ਕੇ ਕਰੋ, ਕੋਈ ਕਹਿੰਦਾ ਬੈਠ ਕੇ ਕਰੋ। ਤੇ ਮਹਾਂਪੁਰਸ਼ ਕਹਿੰਦੇ ਕਿ ਅਰਦਾਸ ਜਿਹੜੀ ਹੈ ਉਹ ਮਨ ਦੀ ਹੂਕ ਹੈ। ਰੱਬ ਇਹ ਨਹੀਂ ਵੇਖਦਾ ਕਿ ਕਿੰਨੇ ਸੋਹਣੇ ਲਫ਼ਜ਼ ਬੋਲੇ। ਅਸੀਂ ਕਹਿੰਦੇ ਹਾਂ ਫਲਾਣਾ ਅਰਦਾਸੀਆ ਬਹੁਤ ਵਧੀਆ ਲਫ਼ਜ਼ ਬੋਲਦਾ ਹੈ, ਅੱਛੀ ਗੱਲ ਹੈ, ਪਰ ਵਰਡਸ, ਲਫ਼ਜ਼, ਉਹਦੇ ਤੇ ਪ੍ਰਮਾਤਮਾ ਨਹੀਂ ਰੀਝਦਾ। ਕਿੰਨੇ ਸੱਚੇ ਮਨ ਦੇ ਨਾਲ ਅਰਦਾਸ ਕੀਤੀ ਹੈ, ਪ੍ਰਮਾਤਮਾ ਉਹਨੂੰ ਵੇਖਦਾ ਹੈ। खुदा मंजूर करता है दुआ जब दिल से होती है, पर मुश्किल बड़ी यही है कि बड़ी मुश्किल से होती है। ਅਰਦਾਸ ਤੇ ਸਾਰੇ ਹੀ ਕਰਦੇ ਹਨ, ਪਰ ਕਬੂਲ ਨਹੀਂ ਹੁੰਦੀ, ਕਿਉਂਕਿ ਮਨ ਵਿੱਚ ਕਪਟ ਹੈ। ਤੇ ਗੁਰੂ ਸਮਝਾਏਗਾ ਸਾਨੂੰ ਅਰਦਾਸ ਕਿਵੇਂ ਕਰਨੀ ਹੈ। ਕੋਈ ਜ਼ਿੰਦਗੀ ਵਿੱਚ ਮੁਸ਼ਕਿਲ ਆ ਜਾਵੇ, ਕੋਈ ਅੜਚਨ ਆ ਜਾਵੇ, ਕੋਈ ਔਕੜ ਆ ਜਾਵੇ, ਕੋਈ ਆਬਸਟੈਕਲ ਆ ਜਾਵੇ, ਗੁਰੂ ਕਹਿੰਦਾ ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਮਨ ਵਿੱਚ ਕੋਈ ਵਿਅਥਾ ਹੈ, ਐਵੇਂ ਇੱਧਰ ਉੱਧਰ ਧੱਕੇ ਨਾ ਖਾ, ਗੁਰੂ ਅੱਗੇ ਅਰਦਾਸ ਕਰ। ਕਿਵੇਂ ਕਰੀਏ? ਛੋੜ ਸਿਆਣਪ ਸਗਲ, ਆ ਚਲਾਕੀ ਛੱਡ ਪਹਿਲੇ, ਚਤੁਰਾਈ ਛੱਡ ਪਹਿਲੇ, ਫਿਰ ਅਰਦਾਸ ਕਬੂਲ ਹੋਏਗੀ। ਬੁੱਲੇ ਸ਼ਾਹ ਕਹਿੰਦਾ ਸਿਰ ਤੇ ਟੋਪੀ ਤੇ ਨੀਅਤ ਖੋਟੀ, ਲੈਣਾ ਕੀ ਟੋਪੀ ਸਿਰ ਧਰ ਕੇ, ਤਸਬੀਹ ਫਿਰੀ, ਤਸਬੀਹ ਕੀ ਮਾਲਾ। ਅਸੀਂ ਮਾਲਾ ਕਹਿੰਦੇ ਹਾਂ, ਮੁਸਲਿਮ ਉਸ ਨੂੰ ਤਸਬੀਹ ਕਹਿੰਦੇ ਹਨ। ਤਸਬੀਹ ਦਾ ਕੀ ਕੰਮ ਹੈ? ਫੇਰਦੇ ਹਨ ਮਾਲਾ। ਉਹਦੇ ਵਿੱਚ ਮਣਕੇ ਹੁੰਦੇ ਹਨ। ਤੁਸੀਂ ਵੇਖੋ ਉਹਦੇ ਵਿੱਚ ਕਾਫੀ ਸਾਰੇ ਮਣਕੇ ਹੁੰਦੇ ਹਨ, ਕੋਈ ਛੋਟੀ ਮਾਲਾ, ਕੋਈ ਵੱਡੀ ਮਾਲਾ, ਪਰ ਉਹਦੇ ਵਿੱਚ ਇੱਕ ਸਭ ਤੋਂ ਵੱਡਾ ਮਣਕਾ ਹੁੰਦਾ ਹੈ, ਉਹਨੂੰ ਕਹਿੰਦੇ ਨੇ ਮੇਰੂ। ਮੇਰੂ ਕਿਵੇਂ? ਆ ਮੇਰ, ਸੁਮੇਰ ਪਰਬਤ ਹੈ ਨਾ, ਉਹ ਸਭ ਤੋਂ ਵੱਡਾ ਮੰਨਿਆ ਜਾਂਦਾ ਹੈ। ਤੋ ਉਹ ਮਾਲਾ ਅਸੀਂ ਕਹਿੰਦੇ ਉੱਥੇ ਜਾ ਕੇ ਮਾਲਾ ਸੰਪੂਰਨ ਹੋ ਗਈ, ਭਾਵ ਇੱਕ ਮਾਲਾ ਹੋ ਗਈ, ਉਹ ਮੇਰ ਆ ਗਿਆ, ਮੇਰੂ। ਤਾਂ ਫਿਰ ਪਤਾ ਚੱਲਦਾ ਵੀ ਹਾਂ ਇੰਨੀਆਂ ਮਾ ਆਪਾਂ ਕਹਿੰਦੇ ਹਾਂ ਕਿ ਇੰਨੀ ਮਾਲਾ ਦਾ ਮੈਂ ਜਾਪ ਕੀਤਾ। ਉਹ ਪੁਆਇੰਟ ਤੇ ਆ ਕੇ ਫਿਰ ਦੁਬਾਰਾ ਸ਼ੁਰੂ ਹੁੰਦਾ ਹੈ ਜਾਪ। ਬੁੱਲੇ ਸ਼ਾਹ ਕਹਿੰਦਾ ਤਸਬੀਹ ਮਾਲਾ ਫਿਰਦੀ ਪਈ ਹੈ, ਪਰ ਮਨ ਨਹੀਂ ਫਿਰਿਆ, ਮਨ ਵਿੱਚ ਤੇ ਕਪਟ ਹੈ ਅਜੇ ਵੀ। ਸਿਰ ਤੇ ਟੋਪੀ ਤੇ ਨੀਅਤ ਖੋਟੀ, ਲੈਣਾ ਕੀ ਟੋਪੀ ਸਿਰ ਧਰ ਕੇ, ਤਸਬੀਹ ਫਿਰੀ ਪਰ ਮਨ ਨਾ ਫਿਰਿਆ। ਲੈਣਾ ਕੀ ਤਸਬੀਹ ਹੱਥ ਫੜ ਕੇ, ਚਿਲੇ ਕੀਤੇ ਪਰ ਰੱਬ ਨਾ ਮਿਲਿਆ। ਲੈਣਾ ਕੀ ਚਿਲਿਆਂ ਵਿੱਚ ਵੜ ਕੇ। ਅੱਗੇ ਬੜੀ ਕਮਾਲ ਦੀ ਗੱਲ ਕਹੀ ਹੈ, ਬੁੱਲ੍ਹਿਆ ਜਾਗ ਬਿਨਾ ਦੁੱਧ ਨਹੀਂ ਜੰਮਦਾ, ਭਾਵੇਂ ਲਾਲ ਹੋਵੇ ਕੜ ਕੜ ਕੇ।
ਪਹਿਲਾਂ ਦੁੱਧ ਨੂੰ ਉਬਾਲਾ ਦਵਾਉਂਦੇ ਹਨ, ਫਿਰ ਥੋੜ੍ਹਾ ਠੰਡਾ ਕਰਦੇ ਹਨ। ਜਦੋਂ ਲਿਊਕ ਵਾਰਮ, ਜਦੋਂ ਕੋਸਾ ਜਿਹਾ ਹੋ ਜਾਂਦਾ, ਫਿਰ ਉਹਦੇ ਜਾਗ ਲਾਉਂਦੇ ਹਨ। ਉਹ ਵੀ ਢੰਗ ਹੈ। ਬਹੁਤਾ ਘਟ ਗਿਆ ਤਾਂ ਵੀ ਦਹੀਂ ਸਵਾਦ ਨਹੀਂ ਹੋਏਗਾ, ਬਹੁਤਾ ਗਰਮ ਰਹਿ ਗਿਆ ਤਾਂ ਖੱਟਾ ਹੋ ਜਾਏਗਾ। ਜਦੋਂ ਸਹੀ ਟੈਂਪਰੇਚਰ ਤੇ ਕਰਦੇ ਹਨ ਤੇ ਦਹੀਂ ਬਹੁਤ ਮਿੱਠਾ ਬਣਦਾ ਹੈ, ਪਰ ਜੰਮਦਾ ਹੈ ਜਾਗ ਦੇ ਨਾਲ। ਬੁੱਲ੍ਹਾ ਕਹਿੰਦਾ ਭਾਵੇਂ ਜਿੰਨਾ ਮਰਜ਼ੀ ਦੁੱਧ ਕੜ ਕੜ ਕੇ ਲਾਲ ਹੋ ਜਾਵੇ, ਜੰਮੇਗਾ ਨਹੀਂ ਜਿੰਨਾ ਚਿਰ ਜਾਗ ਨਹੀਂ ਲੱਗਦਾ। ਉਹ ਜਾਗ ਦਾ ਕਾਹਦਾ ਹੈ? ਨਿਮਰਤਾ ਦਾ। ਜਾਗ ਕਾਹਦਾ ਹੈ? ਸੱਚੇ ਮਨ ਦਾ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ, ਛੋਡ ਸਿਆਣਪ ਸਗਲ ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ ਦੁਰਮਤ ਜਾਏ ਜਰ, ਸਾਧ ਜਨਾ ਕੇ ਸੰਗ ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ ਅੱਗੇ ਨਾ ਮਰਹੁ ਡਰ, ਖਿਨ ਮੈਂ ਕਰੇ ਨਿਹਾਲ ਊਣੇ ਸੁਬਰ ਭਰ। ਭਰ ਦਿੰਦਾ ਹੈ ਊਣਿਆਂ ਨੂੰ, ਖਾਲੀਆਂ ਨੂੰ ਭਰ ਦਿੰਦਾ ਹੈ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ।